ਸਾਡਾ YouTube channel Rangpunjabde ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਬੋਲੀਆਂ, ਕਿਉਂਕਿ ਹੁਣ ਸਾਉਣ ਦਾ ਮਹੀਨਾ ਆ ਗਿਆ ਤੇ ਤੀਆਂ ਲੱਗਣੀਆਂ ਸਾਰੇ ਪਿੰਡਾਂ ਦੇ ਵਿੱਚ, ਫਿਰ ਤੁਸੀਂ ਵੀ ਇਹ ਬੋਲੀਆਂ ਪਾਇਓ, ਹਨਾ। ਤੇ ਆ ਜਾਓ ਫਿਰ ਸਾਡੇ ਨਾਲ ਇਹ ਬੋਲੀਆਂ ਪਾਈਏ। ਵੀਰ ਘਰ ਪੁੱਤ ਜੰਮਿਆ, ਕੁਝ ਮੰਗ ਲੈ ਛੋਟੀਏ ਭੈਣੇ। ਵੀਰ ਘਰ ਪੁੱਤ ਜੰਮਿਆ, ਕੁਝ ਮੰਗ ਲੈ ਛੋਟੀਏ ਭੈਣੇ। ਵੀਰ ਘਰ ਪੁੱਤ ਜੰਮਿਆ, ਵੇ ਮੈਂ ਨਾ ਕੁਝ ਲੈਣਾ ਵੀਰ ਨਾ, ਵੇ ਮੈਂ ਨਾ ਕੁਝ ਲੈਣਾ ਵੀਰ ਨਾ, ਪੁੱਤ ਤੇਰਾ ਤੇ ਭਤੀਜਾ ਮੇਰਾ। ਮੈਂ ਨਾ ਕੁਝ ਲੈਣਾ ਵੀਰ ਨਾ, ਪੁੱਤ ਤੇਰਾ ਤੇ ਭਤੀਜਾ ਮੇਰਾ। ਮੈਂ ਨਾ ਕੁਝ ਲੈਣਾ ਵੀਰ ਨਾ। ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਨਾਲੇ ਬੋਲੇ ਕੋਇਲ, ਜਿਉਂਦਾ ਰਹਿ ਵੀਰਾ। ਬੋਲ ਭਾਵੇਂ ਨਾ ਬੋਲ, ਜਿਉਂਦਾ ਰਹਿ ਵੀਰਾ। ਬੋਲ ਭਾਵੇਂ ਨਾ ਬੋਲ, ਜਿਉਂਦਾ ਰਹਿ ਵੀਰਾ। ਬੋਲ ਭਾਵੇਂ ਨਾ ਬੋਲ, ਜਿਉਂਦਾ ਰਹਿ ਵੀਰਾ। ਆਉਂਦੇ ਵੀਰ ਦਾ ਬੋਤਾ ਸਿਆਣਾ, ਆਉਂਦੇ ਵੀਰ ਦਾ ਬੋਤਾ ਸਿਆਣਾ, ਜਾਂਦੇ ਵੀਰ ਦੀ ਲੋਈ, ਵੀਰਾ ਲੈ ਚੱਲ ਵੇ। ਤੈਨੂੰ ਦੇਖ ਕੇ ਰੋਈ, ਵੀਰਾ ਲੈ ਚੱਲ ਵੇ। ਤੈਨੂੰ ਦੇਖ ਕੇ ਰੋਈ, ਵੀਰਾ ਲੈ ਚੱਲ ਵੇ। ਤੈਨੂੰ ਦੇਖ ਕੇ ਰੋਈ, ਵੀਰਾ ਲੈ ਚੱਲ ਵੇ। ਉਤਲੇ ਘੜੇ ਵਿੱਚ ਭਾਂਡੇ ਟੀਂਡੇ, ਉਤਲੇ ਘੜੇ ਵਿੱਚ ਭਾਂਡੇ ਟੀਂਡੇ, ਨਿਚਲੇ ਘੜੇ ਵਿੱਚ ਸਗਲੇ ਨੀ ਬੀਬੀ ਨਣਾਨੇ, ਕਾਹਦੇ ਲੈਂਦੀ ਬਦਲੇ ਨੀ ਬੀਬੀ ਨਣਾਨੇ, ਕਾਹਦੇ ਲੈਂਦੀ ਬਦਲੇ ਨੀ ਬੀਬੀ ਨਣਾਨੇ, ਕਾਹਦੇ ਲੈਂਦੀ ਬਦਲੇ ਨੀ ਬੀਬੀ ਨਣਾਨੇ। ਉਤਲੇ ਘੜੇ ਵਿੱਚ ਮੋਠ ਬਾਜਰਾ, ਉਤਲੇ ਘੜੇ ਵਿੱਚ ਮੋਠ ਬਾਜਰਾ, ਨਿਚਲੇ ਘੜੇ ਵਿੱਚ ਗੁਆਰਾ, ਭਾਬੋ ਰਕਾਨੇ, ਤੈਨੂੰ ਕਾਹਦਾ ਸਾੜਾ, ਭਾਬੋ ਰਕਾਨੇ, ਤੈਨੂੰ ਕਾਹਦਾ ਸਾੜਾ, ਭਾਬੋ ਚੰਦਰੀਏ, ਤੈਨੂੰ ਕਾਹਦਾ ਸਾੜਾ, ਭਾਬੋ ਚੰਦਰੀਏ। ਉਤਲੇ ਘੜੇ ਵਿੱਚ ਹੀਰੇ ਮੋਤੀ, ਉਤਲੇ ਘੜੇ ਵਿੱਚ ਹੀਰੇ ਮੋਤੀ, ਨਿਚਲੇ ਘੜੇ ਵਿੱਚ ਚਾਂਦੀ, ਬੀਬੀ ਨਣਾਨੇ, ਸਹੁਰੇ ਕਿਉਂ ਨੀ ਜਾਂਦੀ, ਬੀਬੀ ਨਣਾਨੇ, ਸਹੁਰੇ ਕਿਉਂ ਨੀ ਜਾਂਦੀ, ਬੀਬੀ ਨਣਾਨੇ, ਸਹੁਰੇ ਕਿਉਂ ਨੀ ਜਾਂਦੀ, ਬੀਬੀ ਨਣਾਨੇ। ਨੀ ਮੈਂ ਕਾਂਟੇ ਵੀ ਕਰਾਏ, ਉਹ ਵੀ ਚੱਕ ਡੱਬੇ ਵਿੱਚ ਪਾਏ। ਨੀ ਮੈਂ ਕਾਂਟੇ ਵੀ ਕਰਾਏ, ਉਹ ਵੀ ਚੱਕ ਡੱਬੇ ਵਿੱਚ ਪਾਏ। ਡੱਬਾ ਛਿਲਕਦਾ ਨੀ, ਮੇਰੀ ਸੱਸ ਗਈ ਬਾਜ਼ਾਰ, ਸਹੁਰਾ ਬਿਲਕਦਾ ਨੀ। ਮੇਰੀ ਸੱਸ ਗਈ ਬਾਜ਼ਾਰ, ਸਹੁਰਾ ਬਿਲਕਦਾ ਨੀ। ਮੇਰੀ ਸੱਸ ਗਈ ਬਾਜ਼ਾਰ, ਸਹੁਰਾ ਬਿਲਕਦਾ ਨੀ।
ਚਿੱਬੜਾਂ ਦੀ ਮੈਂ ਚਟਣੀ ਕੁੱਟੀ, ਚਿੱਬੜਾਂ ਦੀ ਮੈਂ ਚਟਣੀ ਕੁੱਟੀ, ਵਿੱਚ ਪੁਦੀਨਾ ਪਾ ਕੇ ਵੇ ਕੰਤ ਲਈ ਮੈਂ ਸਾਂਭ ਕੇ ਰੱਖੀ, ਕੰਤ ਲਈ ਮੈਂ ਸਾਂਭ ਕੇ ਰੱਖੀ, ਰੋਟੀਆਂ ਵਿੱਚ ਲੁਕਾ ਕੇ ਨੀ ਸੱਸ ਨੂੰ ਸਬਰ ਪਈ, ਖਾ ਗਈ ਚਸਕੇ ਲਾ ਕੇ ਨੀ ਸੱਸ ਨੂੰ ਸਬਰ ਪਵੇ, ਖਾ ਗਈ ਚਸਕੇ ਲਾ ਕੇ ਨੀ ਸੱਸ ਨੂੰ ਸਬਰ ਪਵੇ, ਖਾ ਗਈ ਚਸਕੇ ਲਾ ਕੇ ਨੀ ਸੱਸ ਨੂੰ ਸਬਰ ਪਵੇ। ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਚਾਰ ਕੁ ਛੰਨੇ ਨੀ ਰੋਟੀ ਲੈ ਕੇ ਜਾਵਾਂ ਖੇਤ ਨੂੰ, ਰੋਟੀ ਲੈ ਕੇ ਜਾਵਾਂ ਖੇਤ ਨੂੰ, ਫਿਰਦੀ ਪੰਨੇ ਬੰਨੇ ਨੀ ਹੁਣ ਜੱਟ ਸੁਧਰ ਗਿਆ, ਹੁਣ ਉਹ ਸਾਡੀਆਂ ਮੰਨੇ ਨੀ ਹੁਣ ਜੱਟ ਸੁਧਰ ਗਿਆ, ਹੁਣ ਉਹ ਸਾਡੀਆਂ ਮੰਨੇ ਨੀ ਹੁਣ ਜੱਟ ਸੁਧਰ ਗਿਆ, ਹੁਣ ਉਹ ਸਾਡੀਆਂ ਮੰਨੇ ਨੀ ਹੁਣ ਜੱਟ ਸੁਧਰ ਗਿਆ। ਸੱਸ ਮੇਰੀ ਕਰਦੀ ਕਾਲੇ ਵਾਲ, ਸੱਸ ਮੇਰੀ ਕਰਦੀ ਕਾਲੇ ਵਾਲ, ਸੱਸ ਮੇਰੀ ਤੁਰਦੀ ਹਿਰਨੀ ਦੀ ਚਾਲ, ਸੱਸ ਮੇਰੀ ਤੁਰਦੀ ਹਿਰਨੀ ਦੀ ਚਾਲ, ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਇੱਕ ਗੱਲ ਕਿਵੇਂ ਲੁਕਾ ਕੇ ਰੱਖਾਂ, ਇੱਕ ਗੱਲ ਕਿਵੇਂ ਲੁਕਾ ਕੇ ਰੱਖਾਂ। ਮੈਨੂੰ ਦੱਸਦੀ ਨੂੰ ਆਉਂਦੀ ਸੰਗ ਕੁੜੀਓ, ਮੈਨੂੰ ਦੱਸਦੀ ਨੂੰ ਆਉਂਦੀ ਸੰਗ ਕੁੜੀਓ, ਮੇਰੀ ਸੱਸ ਦੇ ਨਕਲੀ ਦੰਦ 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 ਕੁੜੀਓ। ਲੋਕਾਂ ਦੀਆਂ ਨਣਦਾਂ ਨਿੱਤ ਹੀ ਪਰੌਣੀਆਂ, ਲੋਕਾਂ ਦੀਆਂ ਨਣਦਾਂ ਨਿੱਤ ਹੀ ਪਰੌਣੀਆਂ, ਮੇਰੇ ਦਿਲ ਵਿੱਚ ਚਾਅ ਨੀ ਸਹੁਰੇ ਦੀਏ ਜਾਈਏ, ਕਦੇ ਪਰੌਣੀ ਆ ਨੀ ਸਹੁਰੇ ਦੀਏ ਜਾਈਏ, ਕਦੇ ਪਰੌਣੀ ਆ ਨੀ ਸਹੁਰੇ ਦੀਏ ਜਾਈਏ, ਕਦੇ ਪਰੌਣੀ ਆ ਨੀ ਸਹੁਰੇ ਦੀਏ ਜਾਈਏ। ਫੁੱਲ ਬਣ ਜਾਨੀ ਆਂ, ਗੁਲਾਬ ਬਣ ਜਾਨੀ ਆਂ, ਫੁੱਲ ਬਣ ਜਾਨੀ ਆਂ, ਗੁਲਾਬ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆਂ, ਗਿੱਧੇ 'ਚ ਨਚਾ ਲੈ ਵੇ ਧਮਾਲ ਬਣ ਜਾਨੀ ਆਂ, ਗਿੱਧੇ 'ਚ ਨਚਾ ਲੈ ਵੇ ਧਮਾਲ ਬਣ ਜਾਨੀ ਆਂ, ਗਿੱਧੇ 'ਚ ਨਚਾ ਲੈ ਵੇ ਧਮਾਲ ਬਣ।